ਯਾਰ ਕੋਈ ਫੋਨ ਆ ਯਾਰ, ਫੋਨ, ਫੋਨ।
ਦਿਖਾ, ਦਿਖਾ, ਤਲਾਸ਼ੀ,
ਆ ਫੋਨ।
ਚਲੋ, ਪੈਸੇ ਜੇ ਤਾਂ ਆਪਾਂ ਕਢਾ ਲਿਆਂਦੇ ਹਨਾ, ਤੇ ਹੁਣ ਕੋਈ ਸਾਧਨ ਆ ਜੇ, ਸਾਧਨ ਤੇ ਚੜ੍ਹ ਕੇ ਕਿਸੇ ਨਾਲ ਵਗ ਜਾਈਏ। ਇੱਥੇ ਰੁਕਦੇ ਆ 2 ਮਿੰਟ। ਹਾਂ, ਵਗ ਜਾਈਏ ਕਿਸੇ ਨਾਲ ਚੜ੍ਹ ਕੇ ਹਨਾ।
ਕਿਵੇਂ ਬਾਬਾ?
ਠੀਕ ਆ, ਠੀਕ ਆ ਪੁੱਤਰਾ, ਕੀ ਹਾਂ, ਪਿੰਡ ਜਾਣਾ ਸੀਗਾ।
ਪਿੰਡ ਨੂੰ ਜਾਣਾ ਸੀ? ਆ ਜਾਓ ਫਿਰ।
ਪਿੰਡ ਚੱਲੇ ਆ?
ਹਾਂ, ਆ ਜਾਓ।
ਚੱਲ, ਮੌਕੇ ਤੇ ਆ ਗਿਆ ਤੂੰ। ਚੱਲ ਸ਼ੇਰਾ।
ਹੋਰ ਕਿਵੇਂ ਬਾਬਾ ਇੱਧਰ?
ਉਹ ਇੱਥੇ ਆਏ ਬੈਂਕ 'ਚ ਆਇਆ ਸੀਗਾ ਅੱਜ।
ਅੱਛਾ।
ਪੈਸੇ ਜੇ ਸੀਗੇ ਥੋੜੇ ਜਿਹੇ। ਸ਼ੇਰਾ, ਤੂੰ ਕਿੱਧਰੋਂ ਆਇਆ ਇੱਧਰੋਂ?
ਆ ਇੱਥੇ ਬਾਬਾ ਕੰਮ ਆਇਆ ਸੀ ਮੈਂ। ਤੂੰ ਕਿਵੇਂ ਇੱਧਰ? ਕਿ ਪੈਸੇ ਪੂਸੇ ਕਢਾ ਕੇ ਲਿਆ?
ਮੈਂ ਤਾਂ ਮੱਝ ਜੀ ਵੇਚੀ ਸੀ, ਉਹਨਾਂ ਨੇ ਪੈਸੇ ਪਾਏ ਸੀਗੇ।
ਅੱਛਾ।
ਤੇ ਉਹ ਕਢਾ ਕੇ ਲਿਆਇਆ ਸੀਗਾ। ਚੱਲ ਤੂੰ ਪਿੰਡ ਦਾ ਬੰਦਾ ਕਰਕੇ ਮਿਲ ਗਿਆ, ਊਂ ਤਾਂ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ ਚੜ੍ਹਨ
ਦਾ। ਟਾਈਮ ਹੀ ਨਹੀਂ ਹੁੰਦਾ ਕਿਸੇ ਨਾਲ। ਹਾਂ। ਲੁੱਟਾਂ ਖੋਹਾਂ ਬਾਹਲੀਆਂ ਚੱਲੀ ਜਾਂਦੀਆਂ ਨੇ।
ਉਹ ਸ਼ੇਰਾ, ਘਰ ਕਿਹੜਾ ਗਾ ਤੇਰਾ, ਕਿੱਥੇ, ਕਿਹੜੇ ਪਾਸੇ ਆ?
ਘਰ ਤੁਹਾਡਾ ਕਿੱਥੇ ਆ ਬਾਬਾ?
ਸਾਡਾ ਤਾਂ ਹੈਗਾ ਗਾ ਪਿੰਡ ਦੇ ਵਿਚਾਲੇ, ਗੁਰਦੁਆਰੇ ਦੇ ਕੋਲੇ।
ਮੇਰਾ ਤਾਂ ਉਹ ਬਾਹਰ ਬਾਹਰ ਆਵੇ, ਤੂੰ ਨਹੀਂ ਮੈਨੂੰ ਜਾਣਦਾ ਹੁਣ।
ਅਰੇ ਤੂੰ ਨਵੇਂ ਮੁੰਡਿਆਂ ਚੋਂ ਆ ਗਿਆ ਫਿਰ। ਹਾਂ। ਪੁਰਾਣਿਆਂ ਨੂੰ ਤਾਂ ਭਾਈ ਜਾਣਦੇ ਹੁੰਦੇ ਸੀਗੇ, ਹਨਾ?
ਇੱਕ ਬਾਹਰ ਅੰਦਰ ਪੜ੍ਹਦਾ, ਮੈਂ ਤਾਂ ਪਿੰਡ ਹੁਣੀ ਆਇਆ ਸੀ।
ਅੱਛਾ, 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 ਅੱਛਾ। ਚਲੋ, ਚੱਲ ਸ਼ੇਰਾ, ਖਿੱਚੀ ਚੱਲ।
ਖੜ ਜਾ ਬਾਬਾ, 2 ਮਿੰਟ ਪਿਸ਼ਾਬ ਕਰ ਆਵਾਂ, 1 ਮਿੰਟ 'ਚ ਹੀ ਆ ਜਾਊਂ ਬਸ।
ਹੁਣ ਤੈਨੂੰ ਕੀ ਹੋ ਗਿਆ?
ਬਾਹਲੇ ਚਿਰ ਦਾ ਜ਼ੋਰ ਪੈ ਰਿਹਾ, ਦੂਰੋਂ ਆਇਆ ਸੀ।
ਓਹੋ। ਚੱਲ ਜਲਦੀ ਆਈਂ।
ਆ ਗਿਆ ਬਸ, ਹੁਣੀ ਆ ਜਾਊਂ। ਖੜ ਜਾ 1 ਮਿੰਟ।
ਛੇਤੀ ਮੁੜ ਕੇ ਆਈਂ।
ਚਲੋ ਹੁਣ ਤੁਹਾਡਾ ਕੰਮ ਹੈ, ਪੈਸੇ ਬਹੁਤ ਨੇ।
ਆ ਵੀ ਤਿੱਖਾ ਕਰ ਰੱਖਿਆ ਹੁਣ ਤਾਂ ਜਮਾਂ।
ਕਿਵੇਂ ਆ ਬੰਦਾ? ਠੀਕ ਠਾਕ ਹੀ ਆਜੂ ਹਿਸਾਬ ਚ?
ਥੋੜਾ ਜਿਹਾ ਖੜ ਜਾ।
ਪੈਸੇ ਪੂਸੇ ਹੈਗੇ ਆ ਬਾਬੂ?
ਹੁਣੀ ਲੈ ਕਢਾ ਕੇ।
ਚਲੋ ਮੈਂ ਮਿੰਟ ਮਾਰੂ, ਸੜਕ ਚੱਲਦੀ ਆ ਤੇ ਉਹਨਾਂ ਖਿੱਚ ਲਾਂਗੇ।
ਉਰਾਂ ਚੱਕ ਲਿਓ।
ਚਲੋ।
ਠੀਕ ਹੈ।
ਬੜਾ ਟਾਈਮ ਆ, ਚਲੋ।
ਚਲੋ, ਚਲੋ, ਚਲੋ।
ਹੈਂ?
ਬੈਗ ਚ ਨੇ, ਬੈਗ ਚ, ਚਲੋ।
ਆ ਚਲੋ। ਬਸ, ਬਸ, ਇੱਥੋਂ ਚੱਲਾਂਗੇ।
ਇੱਥੋਂ ਕਿਹੜਾ ਦੀਂਹਦਾ ਗਾ?
ਕਦੋਂ ਦਾ ਗਿਆ ਛੋਹਰ ਜਾਂ ਫਿਰ ਇਹ ਆ ਵਾ, ਕਹਿੰਦਾ ਸੀ ਪਿਸ਼ਾਬ ਕਰਕੇ ਆਊਂ, ਇੱਕ ਦੁਪਹਿਰ ਦਾ ਟਾਈਮ ਹੈ, ਉਧਰੋਂ ਪੈਸੇ ਚੱਕੀ ਫਿਰਦੇ ਨਾ ਉਹਨੂੰ ਆਪਾਂ।
ਓਏ ਆ, ਓਏ ਆ ਫਸ ਗਿਆ, ਓਏ ਆ ਤੇਰੀ। ਓ ਹਾਏ ਓਏ, ਚੱਲ ਓਏ।
ਇਹ ਪਹਾੜੀ ਕਿੱਕਰ ਦੇ ਬੱਠੇ ਹੁੰਦੇ ਆ ਕੰਡੇ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਓ ਤੁਸੀਂ ਹੈ ਕੌਣ?
ਦੱਸਾਂਗੇ ਤੈਨੂੰ ਕੌਣ ਹੈ। ਚੱਲ, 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 ਚੱਕ। ਆ ਬੈਗ ਫੜ, ਬੈਗ ਫੜ, ਕੱਢ ਓਏ।
ਓ ਤੁਸੀਂ ਹੁਣ ਭਾਲਦੇ ਕੀ ਹੋ?
ਕੱਢ।
ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਬਸ ਮੇਰੇ ਕੋਲੇ ਪੈਸੇ ਸੀ ਇਕੱਲੇ ਜਿਹੜੇ ਤੁਸੀਂ
ਪੈਸੇ ਕੱਢ, ਪੈਸੇ ਕੱਢ।
ਮੋਬਾਈਲ ਕੱਢ।
ਪੈਸੇ।
ਕੋਈ ਗੱਲ ਤਾਂ ਯਾਰ।
ਲੈ ਲਓ, ਮੋਬਾਈਲ ਲੈ ਲਓ।
ਆਸੀ ਮੋਬਾਈਲ।
ਲੈ ਲਓ, ਮੋਬਾਈਲ ਲੈ ਲਓ।
ਆ ਤੇਰਾ ਗੋਟਾ ਇੱਥੋਂ ਵੜ ਦੂੰ, ਇੱਥੋਂ।
ਓ ਤੁਸੀਂ ਯਾਰ।
ਹਾਂ।
ਕੱਢ, ਕੱਢ, ਕੱਢ ਮੋਬਾਈਲ।
ਹੈ ਨਹੀਂ।
ਮਾਰ, ਮਾਰ।
ਉਹ ਮੈਨੂੰ ਕੀ ਪਤਾ ਸੀਗਾ ਤੁਸੀਂ
ਤੈਨੂੰ ਪਤਾ ਨਹੀਂ ਕਿਹੜਾ ਟਾਈਮ ਚੱਲੀ ਜਾਂਦਾ?
ਤੈਨੂੰ ਪਤਾ ਨਹੀਂ?
2025 ਚੱਲਦਾ।
2000।
ਹਾਂ।
ਦੁਪਹਿਰੇ ਦੁਪਹਿਰੇ ਉੱਠ ਲਿਆ ਤੂੰ, ਤੈਨੂੰ ਐ ਨਹੀਂ ਪਤਾ?
ਚਲੋ ਓਏ, ਚਲੋ ਮੁੰਡੇ, ਅੱਜ ਹੋ ਗਿਆ ਕੰਮ।
ਚਲੋ ਆਜੋ। ਮੇਰੀ ਗੱਲ, ਓਏ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ। ਬਹਿ ਬਹਿ ਕੇ ਵਗ ਜਾ ਇੱਥੋਂ ਦੀ, ਜੇ ਕਿਸੇ ਨੇ ਦੱਸਿਆ ਹਿਸਾਬ ਲਾ ਲਈ।
ਨਾ ਨਾ, ਮੈਂ ਤਾਂ ਮੈਂ ਤਾਂ ਪਤਾ ਵੀ ਨਹੀਂ ਲੱਗਣ ਦਾ ਕਿਸੇ ਨੂੰ।
ਤਰ ਜਾ, ਤਰ ਜਾ, ਉੱਠ ਜਾ। ਭੱਜ ਭੱਜ।
ਪਤਾ ਵੀ ਨਹੀਂ ਲੱਗਣ ਦਾ।
ਟੱਪਿਆ ਟੱਪਿਆ ਤੂੰ।
ਗਿਣੋ ਗਿਣੋ।
ਪੈਸੇ ਗਿਣ ਲਓ ਕਿੰਨੇ।
ਉਹ ਤੇਰੀ ਆਈ ਦਾ ਵੱਡਾ ਹੱਥ ਮਾਰਿਆ ਕੋਈ।
ਆਹਾ।
ਓਏ, 50,000 ਦੀ ਗੁੱਟੀ ਤੇ ਧਰ ਦੋ ਓਏ।
ਉਹ ਖੜਾ ਆਏ ਨਹੀਂ ਬਈ, ਨਾ ਨਾ ਨਾ, ਗਿਣ ਕੇ, ਗਿਣ ਕੇ।
ਬਈ ਮੈਨੂੰ ਤਾਂ 500 ਦੀ ਗੁੱਟੀ ਦੇ।
ਕੰਮ ਬਈ ਮਿਹਨਤ ਦੇ ਹਿਸਾਬ ਨਾਲ ਦੇਵਾਂਗੇ
ਮੈਂ ਕਰੋ।
ਹਟ ਜਾ ਯਾਰ।
ਜਿਵੇਂ ਤਾਸ਼ ਦੇ ਪੱਤੇ ਵੰਡਦੇ ਨੇ, ਆਏ ਵੰਡ ਲਓ ਕੱਲਾ ਕੱਲਾ।
ਇੱਕ, ਦੋ, ਖੜ ਜਾ, ਤਿੰਨ।
ਆ 500 ਗੁੱਟੀ ਦੇ ਦਿਓ, ਆਹ ਸਾਰੇ ਰੱਖ ਲਓ।
ਇਹ ਮੇਰੇ ਆ।
ਇਹ ਆਏ ਕਿਵੇਂ ਬਾਈ?
ਆਏ ਕਿਵੇਂ ਯਾਰ? ਯਾਰ, ਨਹੀਂ, ਇਹ ਕੰਮ ਨਹੀਂ।
ਨਾ, ਬਰਾਬਰ ਆਉਣਗੇ।
ਬਰਾਬਰ ਦਾ ਕਰ ਦੇ,
ਬਰਾਬਰ ਦਾ ਹੀ ਸੱਤਰ ਇੱਥੇ।
ਤਰ ਲੋ, ਤਰ ਲੋ। ਮੈਂ ਤਾਂ ਕਹਿਣਾ ਕੱਲੇ ਕੱਲੇ ਗੋਟੀ ਚ ਜਿਹੜਾ ਜਿਹੜਾ ਤਾਸ਼ ਦੇ ਪੱਤੇ
ਮਾਂ ਦਾ ਪੁੱਤਾ ਨੋਟ ਓਏ, ਮਾਂ ਦਾ ਪੁੱਤਾ ਨੋਟ ਵੀ ਤਾਜ਼ੇ ਨੇ ਓਏ, ਹਨਾ, ਹੁਣੀ ਤਾਜ਼ੀ ਕਢਾ ਕੇ ਲਿਆ।
ਮੈਂ ਆਪੇ ਨੂੰ ਵੰਡ ਕੇ ਹੱਥ ਨੇ ਹਿਸਾਬ ਕਰਕੇ ਨਾ।
ਓਹੋ।
ਆਏ ਮੈਂ ਹੱਥ ਹਿਸਾਬ ਕਰਕੇ ਆਪੇ ਦੇ ਦੂੰ ਤੈਨੂੰ।
ਯਾਰ ਮੋਟਰਸਾਈਕਲ ਆਉਂਦਾ, ਚੜੀ ਨਾ ਆਈ ਬਾਈ। ਬਾਈ ਬਣ ਕੇ ਯਾਰ ਖੇਤਾਂ ਤੱਕ ਲਈ ਆ, ਮੇਰੇ ਡੈਡੀ ਦੀ ਚਾਹ ਫੜਾ ਕੇ ਆਉਣੀ ਆ, ਉਹ ਕੰਮ ਕਰੀ ਜਾਂਦਾ ਖੇਤ।
ਚਾਹ ਫੜਾ ਕੇ ਆਉਣੀ ਆ?
ਹਾਂ।
ਐ ਕਿਸੇ ਨੂੰ ਹੱਥ ਨਹੀਂ ਦਿੰਦੇ ਹੁੰਦੇ ਨੇ, ਅੱਜ ਕੱਲ੍ਹ ਲੁੱਟਾਂ ਖੋਹਾਂ ਵਾਲੀਆਂ ਹੋਈ ਜਾਂਦੀਆਂ ਨੇ। ਬਹਿ ਜਾ, ਚੱਲ ਕੋਈ ਨੀ।
ਤੂੰ ਗਾਹਾਂ ਚੱਲ, ਕਰਦੇ ਆ ਤੇਰਾ ਇੰਜਨ। ਰੋਕੀ ਵੀ, ਰੋਕੀ, ਰੋਕੀ।
ਉਹ ਕੀ ਕੀ ਹੋ ਗਿਆ ਹੁਣ?
ਕਿਹੜੀ ਦੁਖੀ ਜਾਂਦਾ। ਬਾਹਰਾਂ ਨੂੰ ਜਾਇਆ ਮਾਂ ਫੜ।
ਪੰਜ ਦਾ ਸੀਟ ਤਾਂ ਨਹੀਂ ਲਪੇੜਤੀ? ਓਏ ਨਾ ਤੜਕੇ ਜਾਇਆ ਕਰੋ, ਬੜੇ ਆ ਜਵਾਕ ਯਾਰ। ਤੜਕੇ ਤੁੜਕੇ ਜਾਇਆ ਕਰੋ ਬਾਹਰਾਂ ਨੂੰ, ਇਹੋ ਜਿਹੇ ਵੇਲੇ ਜ਼ੋਰ ਪੈ ਜਾਂਦਾ ਤੁਹਾਨੂੰ, ਖਾਈ ਜਾਂਦੇ ਹੋ ਤਾਂ। ਤੇਰੇ ਜਿਹਾ ਆਈ ਨਹੀਂ ਹੈਗਾ। 10 ਮਿੰਟ ਹੋ ਗਏ, 10 ਤੋਂ ਵੀ ਉੱਤੇ ਹੋ ਗਏ। ਆ ਚਾਹ ਦੇ ਤਾਂ ਹੈਗੇ, ਨਾਲ ਬਿਸਕੁਟ ਨੇ ਯਾਰ, ਪੀ ਲੈਨੇ ਆ ਘੁੱਟ ਕਾ। ਐ ਕੀ ਹੁੰਦਾ?
ਆ ਗਿਆ ਓਏ।
ਤੁਹਾਡਾ ਕੰਮ ਮੈਂ ਕਰਤਾ, ਹੁਣ ਮੇਰੇ ਪੈਸੇ ਦਿਓ, ਮੈਂ ਜਾਵਾਂ।
ਫੇਰ ਲੈ ਲਈ।
ਨਾ, ਹੁਣੀ ਦੇ ਹੁਣ ਤਾਂ।
ਦੇ ਯਾਰ, ਹੈਗੇ ਆ ਜਿਹਨੂੰ। ਤੂੰ ਐ ਕਰੀ ਫਿਰ, ਮਾੜਾ ਜਿਹਾ ਇੱਧਰ ਹੀ ਖੜ ਜੀ ਚੰਗਾ। ਹਾਂਜੀ, ਆ ਇੱਧਰ ਦੀ ਵਗ ਜਾ, ਐ ਮਗਰ ਦੀ ਵਗ ਜਾ। ਚੱਲੀਏ, ਦੱਸੀ ਨਾ ਕਿਸੇ ਨੂੰ।
ਝਪੱਟਾ ਹੀ ਮਾਰ ਲਾਂਗੇ ਆਪਾਂ ਨਾ ਇਕੱਠੇ।
ਬਸ ਬਸ, ਚੱਲ ਕਰਾ ਉਹਦਾ ਧਿਆਨ ਕਿੱਧਰ ਮਾੜਾ ਦੇਖ ਲਓ। ਉਹ ਹੋ ਜਾ ਖੜਾ, ਸੰਦ ਸਾਰਿਆਂ ਨੂੰ ਭੈੜਾ ਚੱਕੀ ਖੜਾ, ਤੂੰ ਉੱਠਦਾ ਹੈ ਨਹੀਂ। ਆ ਜਾ, ਘੱਟ ਖਾ ਲੈਂਦਾ ਉਦੋਂ।
ਚਾਹ ਹੀ ਤਾਂ ਵਧੀਆ, ਉਹ ਬਿਸਕੁਟ ਭਾਵੇਂ ਆਏ ਹਾਏ ਹਾਏ, ਨਜ਼ਾਰਾ ਆ ਜੂ ਓਏ। ਚਲੋ ਬਿਸਕੁਟ ਆਏ ਨੂੰ ਵਿੱਚ ਹੀ ਰੱਖ ਇੱਥੇ। ਚਾਹ ਤਾਂ ਵਧੀਆ। ਕਿੱਧਰ ਗਿਆ ਯਾਰ ਉਹ? ਤੇਰੀ ਭੈਣ ਨੂੰ ਆ ਓਏ।
ਮੈਂ ਮਰਵਾਤੇ ਓਏ ਤੇਰੀ ਭੈਣ। ਓਏ ਆ ਓਏ ਓਏ ਬਾਈ, ਓਏ ਓਏ ਨਹੀਂ, ਓ ਨਹੀਂ, ਓ ਨਹੀਂ,
ਫੜਾ ਫੜਾ ਪਿਆਉਣੇ ਚਾਹ ਇਹਨੂੰ।
ਸਮਾਨ ਕਟਾ ਕੀ
ਓ ਨਹੀਂ, ਓ ਨਹੀਂ, ਓ ਨਹੀਂ ਬਾਈ, ਓ ਨਹੀਂ, ਓ ਬਾਈ, ਮੇਰੇ ਕੋਲ ਕੁਛ ਨਹੀਂ ਹੈਗਾ ਓਏ, ਓ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਬਾਈ, ਓ ਮੇਰੇ ਕੋਲੇ ਓ ਹੈ ਹੀ ਨਹੀਂ ਪੈਸੇ।
ਆ ਗਾਂ ਧਾਰੇ ਗਾਂ ਧਾਰੇ ਬਿਠਾ ਲੈ। ਬੈਠ ਬੈਠ, ਹੈ ਕਿ ਬੈਠ। ਸੜਕ ਤੋਂ ਉਧਰ ਲੈ ਚਲੋ, ਉਧਰ ਲੈ ਚਲੋ ਸੜਕ ਤੇ।
ਟੈਲੀਕਾਮ ਤੋਂ ਲੈ ਤਾਂ ਪੈਸੇ ਹੁਣ।
ਆ ਓ ਬਾਈ, ਇਹ ਛੱਡ ਦੇ ਯਾਰ, ਮੇਰੇ ਕੋਲ ਕੁਛ ਨਹੀਂ ਹੈਗਾ ਹੁਣ। ਮੇਰੇ ਕੋਲ ਫੋਨ ਆ ਯਾਰ, ਫੋਨ ਆ, ਫੋਨ ਲੈ ਲਓ, ਫੋਨ ਲੈ ਲਓ।
ਦਿਖਾ ਦਿਖਾ, ਤਲਾਸ਼ੀ ਤਲਾਸ਼ੀ ਲੈ ਲਈ।
ਤੇਰਾ ਜਿਹੜੇ ਘਾਜੂ ਟੈਲੀਕਾਮ ਤੋਂ ਪੈਸੇ ਲਿਆਏ ਸੀ 10,000 ਉਹ।
ਉਹ ਤਾਂ ਬਾਈ ਆਨਲਾਈਨ ਹੋਣ ਲੱਗ ਗਏ।
ਫੋਨ ਵੀ ਦੋ ਓਏ, ਫੋਨ ਫੜ, ਫੋਨ ਫੜ ਓਏ।
ਉਹ ਯਾਰ ਦੋ ਨਹੀਂ ਓਏ, ਇੱਕੋ ਹੀ ਸੀ ਓਏ।
ਆਏ ਲੈ, ਪੈਸੇ ਕੱਢ,
ਦੇ ਉਹ ਪੈਸੇ ਤਾਂ ਹੈ ਨਹੀਂ ਬਾਈ ਯਾਰ, ਆਨਲਾਈਨ ਹੋਣ ਲੱਗ।
ਕੱਢ ਦੇ, ਪਿਆਰ ਨਾਲ ਹੀ ਕੱਢ ਦੇ ਫਿਰ ਤੈਨੂੰ।
ਉਹ 200 ਰੁਪਏ ਯਾਰ, ਉਹ 200 ਦਾ ਬਕਸ ਦੋ ਮਰਵਾ ਦੇ ਓਏ।
ਹੁਣ ਤਾਂ ਲਿਆ ਯਾਰ ਉੱਥੋਂ, ਲਿਆ ਲਿਆ ਲਿਆ, ਕੱਢ ਜਿੰਨੇ ਹੈਗੇ ਕੱਢ, ਫੜ ਓਏ।
ਫੜ ਫੜ ਆ ਜੇ।
ਓਏ ਰਿਚਾਰਜ ਕਰਾਉਣਾ ਸੀ ਮੈਂ ਤਾਂ।
ਮੇਰੀ ਗੱਲ ਸੁਣ, ਜੇ ਗਾਹਾਂ ਜਾ ਕੇ ਕਿਸੇ ਕੋਲੇ
ਖੜਾ ਹੋ, ਖੜਾ ਹੋ, ਖੜਾ ਹੋ, ਤਲਾਸ਼ੀ ਦੇਣੀ।
ਉਹ ਬਾਈ ਹੈ ਨਹੀਂ ਹੋਰ ਕੁਛ ਯਾਰ, ਬਸ।
ਗੱਲ ਕਰੀ,
ਨਾ, ਹੈ ਨਹੀਂ।
ਉਹ ਬਾਈ ਹੈ ਨਹੀਂ, ਛੱਡ ਦੋ ਯਾਰ।
ਗਾਹਾਂ ਨਾ ਗੱਲ ਕਰੀ ਕਿਸੇ ਕੋਲੇ।
ਨਾ ਨਾ, ਮੈਂ ਨਹੀਂ ਕਰਦਾ ਕਿਸੇ ਕੋਲ ਬਾਈ, ਉਹਨੇ ਬਖਸ਼
ਟੱਪ ਜਾ।
ਚੱਲ ਬਣ ਗਈ ਗੱਲ ਆ, ਗੱਲ ਕਰ।
ਦੋ।
ਭਾਵੇਂ ਪੈਸੇ ਥੋੜੇ ਸੀ ਕੰਜਰ ਦੇ ਕੋਲੇ। ਫੋਨ ਕਿਹੜਿਆ? ਉਹ ਆਈਫੋਨ ਆ ਕੰਜਰ ਦਾ।
ਉਹ ਆਈਫੋਨ ਤਾਂ ਮੈਨੂੰ ਦੇ ਦੋ ਬਾਈ, ਉਹ ਮੈਨੂੰ ਦੇ ਆਈਫੋਨ।
ਤੂੰ ਭਾਵੇਂ ਦਾ ਪਹਿਲਾਂ ਡਿੱਗ ਪਿਆ ਕਰਾ ਕੇ, ਤੂੰ ਕੀ ਕਰਨਾ ਗਾ? ਨਹੀਂ
ਉਹ ਦੇ ਵੇਚਾਂਗੇ ਜੀ, ਵਿਕੂਗਾ ਦੇਖੀ ਉਹ ਆਈਫੋਨ ਤੇ।
ਪੈਸੇ ਥੋੜੇ ਬਣੇ ਆ ਯਾਰ, ਪੈਸੇ ਥੋੜੇ ਬਣੇ ਆ। ਠੰਡੇ ਦੀ ਬੋਤਲ, ਠੰਡੇ ਹੀ ਆਊ ਇਹਦਾ, ਹੋਰ ਕੀ ਆਊ।
ਹੋਰ ਦੇਖ।
ਚੱਲ ਹੋਰ ਦੇਖਦੇ ਆ, ਚੱਲ।
ਆ ਤੇ ਭਾਂ ਦੇ ਯਾਰ ਨੇ ਜਵਾਕ ਜਿਹਨੇ ਬੜੀ ਚਾਹ ਪਈ ਯਾਰ, ਇਹਨਾਂ ਦੀ ਮੇਰੀ ਭੁਗਤ ਸੀ ਕਹਿੰਦਾ ਨਹੀਂ। ਸ਼ੁਕਰ ਆ ਰੱਬਾ, ਜਾਨ ਬਚ ਗਈ ਓਏ। ਫੋਨ ਫਾਨ ਦੇ ਕੇ ਖਹਿੜਾ ਛੁੱਟ ਗਿਆ। ਚੱਲ ਇਦੋਂ ਬਾਅਦ ਨਹੀਂ ਕਿਸੇ ਨੂੰ ਚੜਾਉਂਦੇ ਨਾਲ। ਜਾਨ ਬਚ ਗਈ ਓਏ। ਚੱਲ ਮੋਟਰਸਾਈਕਲ ਤਾਂ ਹੋਊ ਇੱਥੇ। ਉਹ ਤੇਰੀ ਭੈਣ ਨੂੰ ਮੋਟਰਸਾਈਕਲ ਵੀ ਹੈ ਨਹੀਂ ਓਏ। ਪੱਟੇ ਗਏ ਓ ਰੱਬਾ, ਕੌਣ ਲੈ ਗਿਆ ਉਹ ਤੁਹਾਡੀ ਉਹ ਭੈਣ ਨੂੰ। ਆ ਭੈਣ ਦਾ ਡੋਲੂ ਰਹਿ ਗਿਆ ਯਾਰ, ਮਰਵਾਤੇ। ਹੁਣ ਇਹਦਾ ਕੀ ਕਰੀਏ ਭੈਣ ਦੀ? ਬਿਸਕੁਟ ਤਾਂ ਖਾ ਲਈਏ ਚੱਲ। ਭੁੱਖੇ ਮਾਰਤੇ ਭੈਣ ਦੇ ਯਾਰਾਂ ਨੇ। ਘਰੇ ਕਿਹੜੇ ਮੂੰਹ ਵੜੂਆਂ? ਮਸਾਂ ਆਈ ਫੋਨ ਦਵਾਇਆ ਸੀ ਬਾਪੂ ਨੇ ਯਾਰ, ਪੱਟੇ ਗਏ ਜਾਵਾਂ। ਇਹ ਵੀ ਨੀ ਚੰਗੇ ਲੱਗਦੇ ਹੁਣ।
ਗੱਲ ਸੁਣ ਲਓ ਆੜੀਓ ਮੇਰੀ ਇੱਕ। ਇੱਥੋਂ ਨਾ ਇੱਕ ਆਨਲਾਈਨ ਵਾਲਾ ਕੰਮ ਕਰਦਾ ਮੁੰਡਾ, ਪੈਸੇ ਉਹਦੇ ਕੋਲੇ ਹੁੰਦੇ ਆ, ਠੀਕ ਹੈ, ਆਉਂਦੇ ਦਾ ਟਾਈਮ ਵੀ ਉਹਦਾ ਹੋ ਰਿਹਾ ਹੈਗਾ।
ਹਾਂ।
ਆ ਸੁੰਨਾ ਰਾਹ ਗਾ ਤੇ ਇੱਥੇ ਕੋਈ ਨਹੀਂ ਆਉਂਦਾ ਜੀ ਬੱਚਾ।
ਇੱਧਰ ਦੀ ਟੱਪਦਾ।
ਇੱਥੋਂ ਦੀ ਟੱਪਦਾ ਆਹ ਸੜਕ ਤੇ ਆਪਾਂ ਉੱਥੇ ਖੜ ਜੰਨੇ ਆ ਤੇ ਇੱਕ ਦੋ ਮਾਰਾਂ ਡੰਡੇ ਉਹਦੇ ਤੇ ਖੋ ਕੇ ਤਿੱਤਰ ਹੋ ਜਾਂਗੇ ਹੈ।
ਚਲੋ ਫਿਰ ਆਥਣ ਦਾ ਵੇਲਾ ਕਰੀਏ, ਆਥਣ ਦਾ ਪ੍ਰਬੰਧ।
ਹਾਂ, ਫੇਰ ਆਪਾਂ ਫੇਰ ਹੀ ਆਪਾਂ ਨੂੰ ਕੁਛ ਨਾ ਕੁਛ ਬਣੂ।
ਹਾਂ, ਹੋਰ ਚਲੋ।
ਚਲੋ ਬੰਨ ਰੱਖਿਆ ਮੂੰਹ ਤੇ ਚਲੋ।
ਚੱਲ ਚੱਲ, ਹੁਣ ਨਾ ਫੜਿਆ ਗਿਆ ਫੇਰ ਕਦੋਂ ਫੜਿਆ ਜਾਊ? ਉਹ ਅੱਗੇ ਆਪਣਾ ਕੰਮ ਕੀ ਹੈ?
ਬਾਕੀ ਇਹ ਉਹ ਟੱਪਦਾ ਹੁੰਦਾ।
ਐਂ ਕਰੋ, ਇੱਕ ਜਣਾ ਫਿਰ ਨਿਗਾਹ ਰੱਖ ਲੈਂਦੇ ਆ। ਮੈਂ ਉਧਰੋਂ ਤੁਹਾਨੂੰ ਦੱਸ ਦੂੰ, ਨਾਲੇ ਬੰਦੇ ਦੀ ਨਿਗਾਹ ਰੱਖ ਲੂੰ।
ਨਿਗਾਹ ਰੱਖੀ ਉਧਰ ਤੇ ਜਦੋਂ ਬੰਦਾ ਆ ਗਿਆ ਨਾ ਤੇ ਤੂੰ ਮਾਰ।
ਬਸ ਠੀਕ ਹੈ, ਤੁਸੀਂ ਇੱਥੇ ਬਹਿ ਜਾਓ।
ਹਾਂ, ਬੰਦੇ ਨਾ ਦੋ ਨੇ ਮੈਨੂੰ ਲੱਗਦਾ ਹਨਾ।
ਦੋ ਲੱਗਦੇ ਆ, ਪਰ ਇਸ ਟਾਈਮ ਤੇ ਉਹੀ ਆਉਂਦਾ ਕੱਲਾ ਦੁਕਾਨ ਵਧਾ ਕੇ।
ਚੱਲ ਦੇਖਦੇ ਹਾਂ ਫਿਰ।
ਕੋਈ ਨਹੀਂ, ਆਉਂਦੇ ਲੱਗਦੇ।
ਚਲੋ ਚੱਲ ਗਈ ਘਰ, ਛੇਤੀ ਲੇਟ ਹੋ ਗਏ। ਹੋਰ ਹੋਰ।
ਆ ਗਿਆ ਓਏ।
ਹੋਰ ਚੱਲ ਗਈ ਕਿ ਨਾ?
ਮਾਰ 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 ਮਾਰ।
ਓਏ ਮਾਰਤੇ, ਓਏ ਮਾਰਤੇ, ਓਏ ਮਾਰਤੇ।
ਲੈ ਖੜੇ ਖੜੇ ਖੜੇ, ਚੱਲ ਭੱਜ ਲੈ, ਭੱਜ ਲੈ। ਬਸ ਆਪਾਂ ਬਣ ਗਈ ਗੱਲ, ਬਣ ਗਈ ਗੱਲ ਕਰ। ਚੱਲ ਛੇਤੀ ਕਰ।
ਹੁਣ ਨਹੀਂ ਮੈਂ ਰੌਲਾ।
ਦੱਬ ਦੇ ਗੁੱਲੀ ਤੇਰਾ, ਕੋਈ ਦੇਖ ਵੀ ਨਾ ਲਵੇ, ਕੋਈ ਆ ਵੀ ਨਾ ਜਾਵੇ। ਦੱਬ, ਫਾੜ ਦੇ ਉਧਰ, ਫਾੜ ਦੇ, ਚੱਲ।
ਓਏ ਮਾਰਤਾ ਓਏ। ਉਹ ਦੇਖ ਲੈ ਬਈ ਅਰਸ਼, ਲੋਕਾਂ ਦਾ ਖੂਨ ਜਮਾਂ ਚਿੱਟਾ ਹੋ ਗਿਆ। ਰਾਹ ਜਾਂਦਿਆਂ ਨੇ ਕਿਸੇ ਨੇ ਖੜਾਇਆ ਨਹੀਂ, ਕਿਸੇ ਨੇ ਨਹੀਂ ਚੜਾਇਆ ਹੈ। ਦੇਖ ਲੈ, ਨਹੀਂ ਆਇਆ ਵਾਲਾ ਦੇਖ ਕੇ ਖੜਾਈ ਲਿਆਂਦਾ ਵੀ ਉਹਨਾਂ ਨੂੰ ਉਹ ਕਰੀ ਜਾਂਦੇ, ਲੁੱਟੀ ਜਾਂਦੇ ਆ। ਪੈਂਦਰ ਸਾਰੀ ਕਮਾਈ ਲੈ ਗਏ ਲੁੱਟ ਕੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਡੀਆਂ ਵੀਡੀਓ ਦੇਖ ਕੇ ਸਾਡੀਆਂ ਵੀਡੀਓ ਨੂੰ ਬਹੁਤ ਵਧੀਆ ਪਿਆਰ ਭਰਿਆ ਹੁੰਗਾਰਾ ਦਿੱਤਾ ਤੇ ਜੋ ਅਸੀਂ ਅੱਜ ਦੀ ਵੀਡੀਓ ਪੇਸ਼ ਕੀਤੀ ਹੈ ਤੁਹਾਡੇ ਅੱਗੇ, ਇਹ ਅੱਜ ਦੇ ਚੱਲਦੇ ਹਾਲਾਤਾਂ ਦੇ ਆਧਾਰ ਤੇ ਕੀਤੀ ਹੈ। ਤੇ ਤੁਸੀਂ ਸਾਡੀ ਵੀਡੀਓ ਨੂੰ ਦੇਖ ਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਦਿਆ ਕਰੋ।
ਅਤੇ ਸਾਡੀ ਕਮੀ ਪੇਸ਼ੀ ਸਾਨੂੰ ਦੱਸਿਆ ਕਰੋ ਵੀ ਕਿੱਥੇ ਕੋਈ ਕਮੀ ਪੇਸ਼ੀ ਰਹਿੰਦੀ ਆ, ਤੇ ਅਸੀਂ ਇਦੂੰ ਅਗਲਾ ਕੰਟੈਂਟ ਹੋਰ ਵੀ ਵਧੀਆ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜੁੜੇ ਰਹੋ ਚੈਨਲ ਦੇ ਨਾਲ।
ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਵੀਡੀਓ ਜ਼ਰੂਰ ਕਰਿਆ ਕਰੋ। ਧੰਨਵਾਦ।
ਧੰਨਵਾਦ ਜੀ।